ਸਮਾਜ ਸੇਵਾ ਦੇ ਕੰਮਾਂ ਲਈ ਜਾਣੀ ਜਾਂਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਮਹੀਨਾਵਾਰ ਅੰਗਹੀਣਾਂ ਨੂੰ ਪੈਨਸ਼ਨ ਵੰਡਣ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਪ੍ਰਧਾਨ ਜਤਿੰਦਰ ਬੌਬੀ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਸੰਸਥਾ ਵੱਲੋਂ ਬਹੁਤ ਸਾਰੇ ਜ਼ਰੂਰਤਮੰਦਾਂ ਨੂੰ ਪੈਨਸ਼ਨ ਦੀ ਵੰਡ ਕੀਤੀ ਗਈ। ਇਸ ਮੌਕੇ ਪ੍ਰਧਾਨ ਜਤਿੰਦਰ ਕੁਮਾਰ ਬੌਬੀ ਨੇ ਕਿਹਾ ਕਿ ਸੁਸਾਇਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਜਾਂਦਾ ਹੈ, ਉਹ ਸਭ ਪ੍ਰਵਾਸੀ ਭਾਰਤੀਆਂ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੀ ਕੀਤਾ ਜਾਂਦਾ ਹੈ। ਉਹਨਾਂ ਸਮੂਹ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਉਹ ਵੀ ਇਸ ਕਾਰਜ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ, ਤਾਂ ਜੋ ਕੋਈ ਵੀ ਜ਼ਰੂਰਤਮੰਦ ਪਰਿਵਾਰ ਇੱਥੋਂ ਖਾਲੀ ਹੱਥ ਨਾ ਜਾਵੇ। ਉਹਨਾਂ ਸਾਰੇ ਹੀ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਾਰਿਆਂ ਨੂੰ ਜੈ ਮਾਤਾ ਦੀ। ਜਿੱਦਾਂ ਕਿ ਅਰਦਾਸ ਵੈਲਫੇਅਰ ਸੁਸਾਇਟੀ, ਤੁਹਾਨੂੰ ਪਤਾ ਹੀ ਆ, ਹਰ ਮਹੀਨੇ 15 ਤਰੀਕ ਨੂੰ ਜਿਹੜੇ ਸਾਡੇ ਵੀਰ ਭੈਣ ਭਰਾ ਚੱਲ ਫਿਰ ਨਹੀਂ ਸਕਦੇ, ਅਸਮਰਥ ਆ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਔਰ ਹਰ ਪਹਿਲੀ ਤਰੀਕ ਨੂੰ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਵਿਧਵਾ ਵਾ, ਉਹਨਾਂ ਨੂੰ ਹਰ ਪਹਿਲੀ ਤਰੀਕ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਮੈਂ ਅੱਗੇ ਵੀ ਸਾਰਿਆਂ ਨੂੰ ਦੱਸਦਾ ਹਮੇਸ਼ਾ ਕਿ ਇਹ ਉਪਰਾਲੇ ਤਦ ਹੀ ਹੁੰਦੇ ਆ ਜਦੋਂ ਤੁਹਾਡਾ ਸਾਰਿਆਂ ਦਾ ਸਹਿਯੋਗ ਹੁੰਦਾ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਜਿਹੜੇ ਵੀ ਬੰਦੇ ਇਸ ਕੰਮ ਦੇ ਵਿੱਚ ਸਹਿਯੋਗ ਦਿੰਦੇ ਆ, ਪਰਮਾਤਮਾ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਔਰ ਪਰਮਾਤਮਾ ਉਹਨਾਂ ਦੇ ਘਰ 'ਚ ਬਰਕਤ ਪਾਵੇ, ਕਿਉਂਕਿ ਜਦੋਂ ਉਹਨਾਂ ਦੇ ਘਰਾਂ 'ਚ ਬਰਕਤ ਪੈਂਦੀ ਹੈ ਤੇ ਸਮਝ ਲਓ ਇਹਨਾਂ ਸਾਰਿਆਂ ਦੇ ਘਰਾਂ 'ਚ ਬਰਕਤ ਪੈਂਦੀ ਹੈ। ਇਹ ਸਾਰੇ ਜਣੇ ਗੱਲ ਯਾਦ ਰੱਖੋ, ਕਦੀ ਵੀ ਦਾਨ ਦੇਣ ਦੇ ਨਾਲ ਕਦੀ ਵੀ ਪੈਸਾ ਘਟਦਾ ਨਹੀਂ, ਤਾਂ ਕਿ ਵੱਧਦਾ ਹੀ ਆ। ਤੁਸੀਂ ਸਾਰੇ ਵੱਧ ਤੋਂ ਵੱਧ ਚੜ੍ਹ ਕੇ ਅਰਦਾਸ ਵੈਲਫੇਅਰ ਸੁਸਾਇਟੀ ਦੇ ਨਾਲ ਜੁੜੋ, ਤਾਂ ਕਿ ਆਪਾਂ ਇੱਦਾਂ ਦੇ ਹੋਰ ਵੀ ਚੰਗੇ ਉਪਰਾਲੇ ਕਰ ਸਕੀਏ। ਜਦ ਕਿ ਬਹੁਤ ਮਾਵਾਂ ਭੈਣਾਂ ਜਿਨ੍ਹਾਂ ਨੂੰ ਅਸੀਂ ਵਾਪਸ ਕਰਦੇ ਹਾਂ, ਕਿਉਂਕਿ ਸਾਡੇ 'ਚ ਲਿਮਟ ਤੋਂ ਜ਼ਿਆਦਾ ਹੋ ਜਾਂਦਾ ਵਾ, ਕਈ ਵਾਰੀ ਅਸੀਂ ਉਹਨਾਂ ਦਾ ਨਹੀਂ ਫਾਰਮ ਫੜ ਸਕਦੇ। ਜੇ ਤੁਸੀਂ ਸਾਰੇ ਰਲ ਕੇ ਸਾਡਾ ਸਾਥ ਦੋਗੇ, ਅਸੀਂ ਹੋਰ ਵੀ ਵੱਧ ਤੋਂ ਵੱਧ ਚੰਗਾ ਉਪਰਾਲਾ ਕਰਾਂਗੇ, ਹੋਰ ਮਾਵਾਂ ਭੈਣਾਂ ਸਾਡੀਆਂ ਨਾਲ ਜੁੜੂਗੀਆਂ। ਇਹ ਤਦ ਹੀ ਹੋ ਸਕਦਾ ਜਦੋਂ ਤੁਸੀਂ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਪੈਨਸ਼ਨ ਪ੍ਰਾਪਤ ਕਰਨ ਵਾਲੇ ਸਾਰੇ ਹੀ ਪਰਿਵਾਰਾਂ ਨੇ ਪ੍ਰਧਾਨ ਜਤਿੰਦਰ ਬੌਬੀ ਅਤੇ ਸੰਸਥਾ ਦੇ ਹੋਰਨਾਂ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਕਿਹਾ ਕਿ ਜਤਿੰਦਰ ਬੌਬੀ ਅਤੇ ਉਹਨਾਂ ਦੀ ਟੀਮ ਵਧਾਈ ਦੀ ਪਾਤਰ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੇ ਇੱਥੇ ਅੱਜ ਪੈਨਸ਼ਨ ਲੈਣ ਆਏ ਆ, ਕੀ ਕਹਿਣਾ ਚਾਹੁੰਦੇ ਸੰਸਥਾ ਬਾਰੇ?
ਸੰਸਥਾ ਕੰਮ ਬਹੁਤ ਵਧੀਆ ਕਰ ਰਹੀ ਆ। ਸਾਨੂੰ ਹੈਂਡੀਕੈਪਾਂ ਨੂੰ, ਵਿਧਵਾ ਔਰਤਾਂ ਨੂੰ ਇਹ ਮਹੀਨੇ ਬਾਅਦ ਪੈਨਸ਼ਨ ਦਿੰਦੇ ਆ ਜੀ। ਸਾਡਾ ਖਰਚਾ ਪਾਣੀ ਚੱਲ ਜਾਂਦਾ। ਅਸੀਂ ਇਹਨਾਂ ਦਾ
ਜਿੰਨੀ ਕੁ ਇਹ ਤੁਹਾਨੂੰ ਪੈਨਸ਼ਨ ਦਿੰਦੇ ਆ, ਓਨੇ ਕੁ 'ਚ ਤੁਹਾਡਾ ਗੁਜ਼ਾਰਾ ਹੋ ਜਾਂਦਾ?
ਦੇਖੋ ਜੀ, ਜੋ ਕਰਦੇ ਬਹੁਤ ਵਧੀਆ ਕਰਦੇ ਆ, ਜਿੰਨਾ ਕੁ ਵੀ ਦਿੰਦੇ ਆ। ਕਿਉਂ ਅਸੀਂ ਕਿਹੜਾ ਬਈ ਇਹਨਾਂ ਨੂੰ ਕਿਹਾ, ਯਾਨੀ ਕਿ ਇਨੀ ਆਪਣੇ ਵੱਲੋਂ ਸਾਨੂੰ ਦਾਨ ਤੌਰ 'ਤੇ ਦੇ ਰਹੇ ਆ।
ਇਹ ਕਿੰਨੀ ਤਰੀਕ ਨੂੰ ਮਿਲਦੀ ਆਪਾਂ ਨੂੰ ਪੈਨਸ਼ਨ?
ਇਹ 15 ਤਰੀਕ ਨੂੰ ਪੈਨਸ਼ਨ ਮਿਲਦੀ ਮਹੀਨੇ ਬਾਅਦ ਜੀ।
ਹਰ ਮਹੀਨੇ ਮਿਲਦੀ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਸੰਸਥਾ ਬਾਰੇ?
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬੋਬੀ ਭਾਜੀ ਦਾ, ਸੰਸਥਾ ਦਾ, ਸਾਰੀ ਦਾ ਜੀ।
ਬਹੁਤ ਬਹੁਤ ਧੰਨਵਾਦ ਕਰਦੇ।
ਰੀਤੂ ਬਾਲਾ।
ਹੈਂ?
ਰੀਤੂ ਬਾਲਾ।
ਹਾਂ, ਰਿਤੂ ਬਾਲਾ ਜੀ, ਕਿਹੜੇ ਪਿੰਡ ਤੋਂ?
ਹਾਂਜੀ, ਸੰਤੋਖਪੁਰੇ ਤੋਂ।
ਸੰਤੋਖਪੁਰ ਦੇ। ਕੀ ਕਹਿਣਾ ਚਾਹੁੰਦੇ ਆ ਇਹਨਾਂ ਬਾਰੇ, ਜਿਹੜੀ ਸੰਸਥਾ ਬਾਰੇ, ਤੁਹਾਨੂੰ ਹਰ ਮਹੀਨੇ ਪੈਨਸ਼ਨ ਦਿੰਦੇ ਆ?
ਹਾਂਜੀ, ਬੋਬੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਮਹੀਨੇ ਬਾਅਦ ਇਹ 250 ਰੁਪਏ ਪੈਨਸ਼ਨ ਦਿੰਦੇ ਆ ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਗੁਜ਼ਾਰਾ ਹੋ ਜਾਂਦਾ ਜੀ?
ਹਾਂਜੀ, ਜੋ ਕਰ ਰਹੇ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਜਿਹੜੀ ਆ ਮਹੀਨਾਵਾਰ ਤੁਸੀਂ ਪੈਨਸ਼ਨ ਲੈਣ ਆਉਂਦੇ ਆ, ਕੀ ਕਹਿਣਾ ਚਾਹੁੰਦੇ ਸੰਸਥਾ ਬਾਰੇ?
ਸਰ ਜੀ, ਧੰਨਵਾਦ ਕਰਦੇ ਨੇ, 250 ਰੁਪਏ ਸਾਨੂੰ ਪੈਨਸ਼ਨ ਦਿੰਦੇ ਆ। ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਕੋਈ ਕਿਸੇ ਗਰੀਬ ਦੀ ਦਵਾਈ ਦਾਰੂ ਆ ਜਾਂਦੀ ਆ, ਕੋਈ ਮਾੜਾ ਮੋਟਾ ਆਪਣਾ ਖਰਚਾ ਪਾਣੀ ਚੱਲ ਜਾਂਦਾ। ਬਹੁਤ ਬਹੁਤ ਧੰਨਵਾਦ ਇਹਨਾਂ।